ਇਹ ਖਬਰ
ਪ੍ਰਤੀ ਸੈਕਸ਼ਨ 30 ਬੱਚੇ ਨੂੰ ਹੀ ਇੱਕ ਟੀਚਰ ਜਸਟਿਸ ਕਰ ਪਾਉਂਦਾ। ਫਿਰ ਇਹ ਅਜਿਹਾ ਕਰਨ ਨਾਲ ਇੱਕ ਤਾਂ ਬੱਚੇ ਡਿਸਪਲਿਨ 'ਚ ਰਹਿੰਦੇ ਆ, ਹਰ ਬੱਚੇ ਵੱਲ ਟੀਚਰ ਨਿੱਜੀ ਤੌਰ ਤੇ ਧਿਆਨ ਦੇ ਪਾਉਂਦਾ। ਔਰ ਇੱਕ ਹੈ ਕਿ ਬੱਚਿਆਂ ਨੂੰ ਪ੍ਰਾਈਵੇਟ ਟਿਊਸ਼ਨ ਜਿਹੜੀ ਹੈਗੀ ਆ, ਜਿਹੜੀ ਕਿ ਕਰੀਬ, ਸੌਰੀ ਟੂ ਸੇ, ਇਹ ਸੋਸ਼ਲ ਈਵਲ ਬਣ ਚੁੱਕੀ ਹੈ। ਪ੍ਰਾਈਵੇਟ ਟਿਊਸ਼ਨ ਇੱਕ ਸਮਾਜਿਕ ਬੁਰਾਈ ਬਣ ਚੁੱਕੀ ਹੈਗੀ ਆ, ਪਰ ਇਸ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਨੂੰ ਪ੍ਰਾਈਵੇਟ ਟਿਊਸ਼ਨ ਦੀ ਜ਼ਰੂਰਤ ਜਿਹੜੀ ਆ ਉਹ ਬਿਲਕੁਲ ਨਹੀਂ ਪੈਂਦੀ। ਡਬਲ ਸੈਕਸ਼ਨ ਸਕੂਲ ਹੈਗਾ ਜੀ। ਅਸੀਂ ਤੀਸਰਾ ਸੈਕਸ਼ਨ ਵੀ ਕ੍ਰੀਏਟ ਨਹੀਂ ਕੀਤਾ ਹੁਣ ਤੱਕ, ਕਿਉਂਕਿ ਇੱਕ ਪ੍ਰਿੰਸੀਪਲ ਸਹੀ ਮਾਇਨਿਆਂ ਦੇ ਵਿੱਚ ਡਬਲ ਸੈਕਸ਼ਨ ਸਕੂਲ ਨੂੰ ਬਹੁਤ ਅੱਛੇ ਢੰਗ ਨਾਲ ਕੰਟਰੋਲ ਕਰ ਸਕਦਾ ਹੈ। ਯਾਨੀ ਟੋਟਲ ਪਲੇਵੇ ਤੋਂ ਲੈ ਕੇ ਪਲੱਸ 2 ਤੱਕ ਆਲਮੋਸਟ ਜਿਹੜੀਆਂ ਹੈਗੀਆਂ ਉਹ 15 ਕਲਾਸਾਂ ਬਣ ਜਾਂਦੀਆਂ। ਜੇ ਉਹਦਾ ਡਬਲ ਸੈਕਸ਼ਨ ਹੋਇਆ ਤਾਂ 30 ਸੈਕਸ਼ਨ ਹੈਗਾ ਜਿਹੜਾ ਉਹ ਇੱਕ ਪ੍ਰਿੰਸੀਪਲ ਪ੍ਰੋਪਰ ਸੰਭਾਲ ਸਕਦਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਅਜਿਹਾ ਸਕੂਲ ਹੈ ਜਿਹੜਾ ਕਿ ਸਿਰਫ ਪਿੰਡ ਵਿੱਚ ਹੀ ਨਹੀਂ, ਨਾਲ ਦੇ ਸ਼ਹਿਰ ਵਿੱਚ ਨਹੀਂ, ਬਲਕਿ ਮਾਲਵੇ ਦੇ 4 ਜ਼ਿਲ੍ਹਿਆਂ ਦੇ ਵਿੱਚ ਮਸ਼ਹੂਰ ਆ ਤੇ ਇਹਨਾਂ ਚਾਰਾਂ ਜ਼ਿਲ੍ਹਿਆਂ ਦੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਬੱਚੇ ਇੱਥੇ ਪੜ੍ਹਨ ਆਉਂਦੇ ਆ। ਉਹ ਵੀ ਆਪਣੇ ਆਸ-ਪਾਸ ਦੇ ਜ਼ਿਲ੍ਹਿਆਂ ਵਿੱਚ ਵੱਡੇ ਸਕੂਲ ਛੱਡ ਕੇ, ਵੱਡੇ ਸ਼ਹਿਰ ਛੱਡ ਕੇ ਇਸ ਪਿੰਡ ਵਿੱਚ ਪੜ੍ਹਨ ਦੇ ਲਈ ਪਹੁੰਚਦੇ ਆ। ਇਸ ਸਕੂਲ ਦਾ ਨਾਮ ਹੈ ਮੇਜਰ ਅਜੈਬ ਸਿੰਘ ਕਨਵੈਂਟ ਸਕੂਲ, ਪਿੰਡ ਜੀਵਨ ਵਾਲਾ। ਤੇ ਇਸ ਸਕੂਲ ਦੀ ਅਜਿਹੀ ਕੀ ਖਾਸੀਅਤ ਆ ਕਿ ਚਾਰਾਂ ਜ਼ਿਲ੍ਹਿਆਂ ਦੇ 95 ਪਿੰਡਾਂ ਤੋਂ ਬੱਚੇ ਇੱਥੇ ਵਿਸ਼ੇਸ਼ ਤੌਰ ਤੇ ਪੜ੍ਹਨ ਲਈ ਆਉਂਦੇ ਆ, ਆਪਣੇ ਆਸ-ਪਾਸ ਵੱਡੇ ਵੱਡੇ ਟੌਪ ਦੇ ਸਕੂਲਾਂ ਨੂੰ ਛੱਡ ਕੇ? ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ, ਗੱਲਬਾਤ ਕਰਦੇ ਹਾਂ ਇਸ ਸਕੂਲ ਦੇ ਪ੍ਰਿੰਸੀਪਲ ਸਰਦਾਰ ਐਸ ਐਸ ਬਰਾੜ ਦੇ ਨਾਲ।
ਇੰਸਟੀਚਿਊਸ਼ਨ ਮੇਜਰ ਅਜੈਬ ਸਿੰਘ ਕਨਵੈਂਟ ਸਕੂਲ 'ਚ ਕਰੀਬ 4 ਜ਼ਿਲ੍ਹਿਆਂ ਨੂੰ ਅਸੀਂ ਸਰਵਿਸ ਪ੍ਰੋਵਾਈਡ ਕਰ ਰਹੇ ਹਾਂ, ਜਿਹਦੇ 'ਚ ਮੁੱਖ ਤੌਰ ਤੇ Faridkot ਦਾ ਡਿਸਟ੍ਰਿਕਟ ਹੈ ਸਾਡੇ ਕੋਲ ਔਰ ਫਿਰੋਜ਼ਪੁਰ ਹੈ, ਮੋਗਾ ਤੇ ਮੁਕਤਸਰ ਡਿਸਟ੍ਰਿਕਟ ਹੈ।
ਕੀ ਕਾਰਨ ਆ ਕਿ ਲੋਕ ਇੰਨੀ ਜ਼ਿਲ੍ਹਿਆਂ ਤੋਂ, ਬਾਕੀ ਵੱਡੇ ਸਕੂਲਾਂ ਨੂੰ ਛੱਡ ਕੇ, ਵਿੱਚ ਦੀ ਲੰਘ ਕੇ ਆ ਕੇ ਤੁਹਾਡੇ ਕੋਲੇ ਆਉਂਦੇ ਆ? ਇਸ ਤਰ੍ਹਾਂ ਦਾ ਕੀ ਆਪਣੇ ਕੋਲ ਵੱਖਰਾ?
ਹਾਲੀ ਸਾਹਿਬ, ਨੰਬਰ 1 ਤੇ ਤਾਂ ਡਿਸਪਲਿਨ, ਕਿਉਂਕਿ ਇਸ ਸਮੇਂ ਦੇ ਵਿੱਚ ਤੁਸੀਂ ਆਪ ਬੜੇ ਸਮਝਦਾਰ ਪਰਸਨ ਹੋ ਕਿ ਬੜਾ ਮੁਸ਼ਕਲ ਆ ਰਹੀ ਸਕੂਲਾਂ ਨੂੰ ਕਿ ਡਿਸਪਲਿਨ ਮੇਨਟੇਨ ਕਿਵੇਂ ਕੀਤਾ ਜਾਵੇ। ਪਰ ਅਸੀਂ ਡਿਸਪਲਿਨ ਦੇ ਮਾਮਲੇ ਦੇ ਵਿੱਚ ਕਦੇ ਵੀ ਕੰਪਰੋਮਾਈਜ਼ ਨਹੀਂ ਕੀਤਾ ਕਦੇ ਵੀ, ਔਰ ਸਾਡੇ ਪੇਰੈਂਟਸ ਔਰ ਸਾਡੇ ਸਟੂਡੈਂਟ ਜਿਹੜੇ ਹੈਗੇ ਆ ਉਸ ਡਿਸਪਲਿਨ ਨੂੰ ਬਹੁਤ ਹੀ ਅੱਛੇ ਢੰਗ ਨਾਲ ਐਕਸੈਪਟ ਕਰ ਰਹੇ ਆ ਔਰ ਸੈਲਫ ਡਿਸਪਲਿਨ ਦੇ ਨਾਲ ਚੱਲ ਰਹੇ ਆ। ਇਹ ਸਭ ਤੋਂ ਵੱਡੀ ਗੱਲ ਹੈ। ਔਰ ਦੂਸਰੀ ਗੱਲ ਹੈਗੀ ਆ ਕਿ ਅਸੀਂ ਜਿਹੜੇ ਬੱਚਿਆਂ ਨੂੰ ਸਬਜੈਕਟ ਜਿਹੜੇ ਪੜ੍ਹਾਏ ਜਾਂਦੇ ਹੈਗੇ ਆ, ਉਹਨਾਂ ਨੂੰ ਅਸੀਂ ਬੜੀ ਡੈਪਥ ਦੇ ਵਿੱਚ ਜਾਂਦੇ ਹੈਗੇ ਆ। ਜੇ ਸਾਇੰਸ ਸਬਜੈਕਟ ਹੈਗਾ ਤਾਂ ਅਸੀਂ ਉਹਨੂੰ ਅਪਲਾਈਡ ਕਰ ਰੱਖਿਆ ਹੈਗਾ। ਜੇਕਰ ਇੰਗਲਿਸ਼ ਹੈਗੀ ਆ ਜਾਂ ਪੰਜਾਬੀ ਸਬਜੈਕਟ ਹੈ, ਲੈਂਗੁਏਜ ਹੈਗਾ, ਤਾਂ ਅਸੀਂ ਉਹਨਾਂ ਜਿਹੜੀਆਂ ਹੈਗੀਆਂ ਲੈਂਗੁਏਜ ਨੂੰ, ਇੰਗਲਿਸ਼ ਨੂੰ ਤੇ ਪੰਜਾਬੀ ਨੂੰ ਫੰਕਸ਼ਨਲ ਬਣਾ ਕੇ ਰੱਖਿਆ ਹੋਇਆ ਹੈਗਾ ਜੀ।
ਔਰ ਅਗਲੀ ਵੱਡੀ ਗੱਲ ਜਿਹੜੀ ਹੈ ਨੈਕਸਟ, ਉਹ ਹੈ ਕਿ ਬੱਚਿਆਂ ਦੀ ਓਵਰਆਲ ਪਰਸਨੈਲਿਟੀ ਦਾ ਜਿਹੜਾ ਡਿਵੈਲਪਮੈਂਟ ਹੈ, ਉਹਦੇ ਤੇ ਫੋਕਸ ਕੀਤਾ ਜਾਂਦਾ ਹੈਗਾ। ਤਾਂ ਕੁਝ ਅਜਿਹੀਆਂ ਗੱਲਾਂ ਜਿਹਦੇ ਕਰਕੇ ਪੇਰੈਂਟਸ ਦੂਰ ਤੋਂ ਆਉਂਦੇ ਹੈਗੇ ਆ, ਪੇਰੈਂਟਸ ਇਸ ਅਦਾਰਾ ਮੇਜਰ ਅਜਾਇਬ ਸਿੰਘ ਕਨਵੈਂਟ ਸਕੂਲ ਵੱਲ ਅਟਰੈਕਟ ਹੁੰਦੇ ਹੈਗੇ ਆ ਕਿ ਕਿਉਂਕਿ ਦੇ ਨੋ ਕਿ ਜਿਹੜੀ ਆ ਇੱਥੇ ਸਾਡੇ ਬੱਚਿਆਂ ਦੀ ਸਹੀ ਸਕੂਲਿੰਗ ਪੋਸੀਬਲ ਹੈ।
ਪਰ ਇਹ ਪੇਰੈਂਟਸ ਦੀਆਂ ਕਈ ਤਰ੍ਹਾਂ ਦੀਆਂ ਕੰਪਲੇਂਟਸ ਹੁੰਦੀਆਂ, ਸ਼ਿਕਾਇਤਾਂ ਹੁੰਦੀਆਂ, ਮੁਸ਼ਕਲਾਂ ਹੁੰਦੀਆਂ, ਉਹਨਾਂ ਦੇ ਹੱਲ ਕਰਨ ਲਈ ਫਿਰ ਕਿਸ ਤਰ੍ਹਾਂ ਦਾ ਵਾਤਾਵਰਨ ਦਿੱਤਾ ਜਾਂਦਾ ਉਹਨਾਂ ਨੂੰ?
ਹਾਲੀ ਸਾਹਿਬ, ਫਸਟ ਆਫ ਆਲ ਤਾਂ ਅਸੀਂ ਕਦੀ ਵੀ ਕੋਈ ਅਜਿਹਾ ਮੌਕਾ ਹੀ ਨਹੀਂ ਪ੍ਰੋਵਾਈਡ ਕਰਦੇ ਕਿ ਪੇਰੈਂਟਸ, ਟੀਚਰ ਜਾਂ ਬੱਚੇ ਨੂੰ ਕੋਈ ਮੁਸ਼ਕਲ ਆ ਜਾਵੇ। ਹੋ ਹੀ ਨਹੀਂ ਸਕਦਾ ਇਸ ਇੰਸਟੀਚਿਊਸ਼ਨ ਦੇ ਵਿੱਚ, ਕਿਉਂਕਿ ਮੇਰਾ ਇਸ ਲਾਈਨ ਦੇ ਵਿੱਚ ਆਪਣਾ ਕਾਫੀ ਲੰਬਾ ਤਜਰਬਾ ਹੈ। ਮੇਰੇ ਨਾਲ ਸਾਰੇ ਟੀਮ ਮੈਂਬਰਸ ਜਿਹੜੇ ਹੈਗੇ, ਉਹਨਾਂ ਦਾ ਵੀ ਬਹੁਤ ਲੰਬਾ ਤਜਰਬਾ ਹੈ ਅਕਾਦਮਿਕ ਖੇਤਰ ਦੇ ਵਿੱਚ। ਤਾਂ ਇਹ ਕਦੀ ਵੀ ਅਸੀਂ ਪ੍ਰੋਬਲਮ ਆਉਣ ਨਹੀਂ ਦਿੰਦੇ, ਔਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਵੇ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਟੈਲੀਫੋਨ ਤੇ ਦੱਸੋ, ਈਵਨ then ਆ ਕੇ ਮਿਲਣ ਦੀ ਵੀ ਲੋੜ ਨਹੀਂ, ਪਰ ਜੇ ਆ ਗਏ ਹੋ ਤਾਂ ਮੇਰੇ ਫਰੰਟ ਚੇਅਰ ਤੋਂ ਉਦੋਂ ਉੱਠੋ ਜਦੋਂ ਤੁਹਾਡਾ ਮਸਲਾ ਜਿਹੜਾ ਹੈਗਾ ਉਹਦਾ ਸੋਲੂਸ਼ਨ ਨਿਕਲ ਆਵੇ। ਸੋ that's why ਕਿ ਅਸੀਂ ਜਿਹੜਾ ਪੇਰੈਂਟਸ ਆ, ਉਹ ਇਸ ਤਰ੍ਹਾਂ ਸਾਨੂੰ ਸਹਿਯੋਗ ਕਰਦੇ ਹੈਗੇ ਆ, ਔਰ ਉਹ ਇਸ ਮੁਰੀਦ ਆ ਇਸ ਸਿਸਟਮ ਦੇ, ਇੱਥੋਂ ਦੇ ਡਿਸਿਪਲਨ ਦੇ, ਇੱਥੋਂ ਦੇ ਸਾਰੇ ਓਵਰਆਲ ਸਿਸਟਮ ਦੇ, ਔਰ ਸਾਰੇ ਮਿਲ ਕੇ ਉਹਨੂੰ ਫੋਲੋ ਕਰਦੇ ਆ।
ਕਿੰਨੇ ਸਟੂਡੈਂਟ ਆ ਜਿਹੜੇ ਕਲਾਸ ਦੇ ਵਿੱਚ ਨਿਸ਼ਚਿਤ ਕੀਤੇ ਹੋਏ?
ਹਾਂ, ਇਹ ਤੁਸੀਂ ਬਹੁਤ ਸੋਹਣਾ ਸਵਾਲ ਪੁੱਛਿਆ ਹੈ, ਕਿਉਂਕਿ ਇੱਕ ਹੁੰਦੀ ਆ ਕੁਆਲਿਟੀ ਤੇ ਇੱਕ ਹੁੰਦੀ ਆ ਕੁਆਂਟੀਟੀ। ਅਸੀਂ ਜੇ ਕੁਆਲਿਟੀ ਦੇਣੀ ਹੈਗੀ ਆ ਤਾਂ ਫਿਰ ਕੁਆਂਟੀਟੀ ਤੋਂ ਸਾਨੂੰ ਥੋੜ੍ਹਾ ਜਿਹਾ ਪਿੱਛੇ ਹਟਣਾ ਪਏਗਾ। ਅਸੀਂ ਇੱਕ ਸੈਕਸ਼ਨ ਦੇ ਵਿੱਚ 30 ਤੋਂ ਜ਼ਿਆਦਾ ਬੱਚੇ ਨਹੀਂ ਰੱਖਦੇ ਗੇ, ਔਰ ਡਬਲ ਸੈਕਸ਼ਨ ਸਕੂਲ ਹੈਗਾ ਜੀ। ਅਸੀਂ ਤੀਸਰਾ ਸੈਕਸ਼ਨ ਵੀ ਕ੍ਰੀਏਟ ਨਹੀਂ ਕੀਤਾ ਹੁਣ ਤੱਕ, ਕਿਉਂਕਿ ਇੱਕ ਪ੍ਰਿੰਸੀਪਲ ਸਹੀ ਮਾਇਨਿਆਂ ਦੇ ਵਿੱਚ ਡਬਲ ਸੈਕਸ਼ਨ ਸਕੂਲ ਨੂੰ ਬਹੁਤ ਅੱਛੇ ਢੰਗ ਨਾਲ ਕੰਟਰੋਲ ਕਰ ਸਕਦਾ ਹੈ। ਯਾਨੀ ਟੋਟਲ ਪਲੇਵੇ ਤੋਂ ਲੈ ਕੇ ਪਲੱਸ 2 ਤੱਕ ਆਲਮੋਸਟ ਜਿਹੜੀਆਂ ਹੈਗੀਆਂ ਉਹ 15 ਕਲਾਸਾਂ ਬਣ ਜਾਂਦੀਆਂ। ਜੇ ਉਹਦਾ ਡਬਲ ਸੈਕਸ਼ਨ ਹੋਇਆ ਤਾਂ 30 ਸੈਕਸ਼ਨ ਹੈਗਾ ਜਿਹੜਾ ਉਹ ਇੱਕ ਪ੍ਰਿੰਸੀਪਲ ਪ੍ਰੋਪਰ ਸੰਭਾਲ ਸਕਦਾ, ਔਰ ਪ੍ਰਤੀ ਸੈਕਸ਼ਨ 30 ਬੱਚੇ ਨੂੰ ਹੀ ਇੱਕ ਟੀਚਰ ਜਸਟਿਸ ਕਰ ਪਾਉਂਦਾ। ਫਿਰ ਇਹ ਅਜਿਹਾ ਕਰਨ ਨਾਲ ਇੱਕ ਤਾਂ ਬੱਚੇ ਡਿਸਿਪਲਨ 'ਚ ਰਹਿੰਦੇ ਆ, ਹਰ ਬੱਚੇ ਵੱਲ ਟੀਚਰ ਨਿੱਜੀ ਤੌਰ ਤੇ ਧਿਆਨ ਦੇ ਪਾਉਂਦਾ, ਔਰ ਇੱਕ ਹੈ ਕਿ ਬੱਚਿਆਂ ਨੂੰ ਪ੍ਰਾਈਵੇਟ ਟਿਊਸ਼ਨ ਜਿਹੜੀ ਹੈਗੀ ਆ, ਜਿਹੜੀ ਕਿ ਕਰੀਬ, ਸੌਰੀ ਟੂ ਸੇ, ਇਹ ਸੋਸ਼ਲ ਈਵਲ ਬਣ ਚੁੱਕੀ ਹੈ। ਪ੍ਰਾਈਵੇਟ ਟਿਊਸ਼ਨ ਇੱਕ ਸਮਾਜਿਕ ਬੁਰਾਈ ਬਣ ਚੁੱਕੀ ਹੈਗੀ ਆ, ਪਰ ਇਸ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਨੂੰ ਪ੍ਰਾਈਵੇਟ ਟਿਊਸ਼ਨ ਦੀ ਜ਼ਰੂਰਤ ਜਿਹੜੀ ਆ ਉਹ ਬਿਲਕੁਲ ਨਹੀਂ ਪੈਂਦੀ, ਔਰ ਉਹਨਾਂ ਨੂੰ ਬੱਚਿਆਂ ਨੂੰ ਸੈਲਫ ਸਟੱਡੀ ਲਈ, ਖੇਡਣ ਲਈ, ਫਿਜ਼ੀਕਲ ਫਿਟਨੈਸ ਲਈ, ਮੈਂਟਲ ਫਿਟਨੈਸ ਲਈ ਪ੍ਰੋਪਰ ਟਾਈਮ ਜਿਹੜਾ ਉਹਨਾਂ ਕੋਲੇ ਬਚ ਜਾਂਦਾ। ਸਕੂਲ ਦਾ ਜਿਹੜਾ ਇੱਕ ਟਰਾਂਸਪੋਰਟ ਫਲੀਟ ਹੈਗਾ ਜਿਹਦੇ 'ਚ ਇੱਕ ਕਾਫੀ ਅੱਛੀ ਅਸੀਂ ਸੇਫਟੀ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਜਾਂਦਾ ਔਰ ਬਕਾਇਦਾ ਅਸੀਂ ਜਿਹੜੀ ਹੈ ਟਰਾਂਸਪੋਰਟ ਪਾਲਿਸੀ ਬਣਾਈ ਹੈਗੀ ਹੈ, ਜਿਹਦੇ 'ਚ ਹੈਗਾ ਸੇਫੈਸਟ ਹੈ, ਉਹ ਕੰਫਰਟੇਬਲ ਹੈਗੀ ਹੈ। ਉਹ ਇੱਕ ਬਹੁਤ ਜ਼ਰੂਰੀ ਪਾਰਟ ਬਣ ਗਿਆ ਹੈਗਾ ਕਿ ਤੁਸੀਂ ਬੱਚਿਆਂ ਦਾ ਜਿਹੜਾ ਟਾਈਮ ਹੈ ਉਹਨੂੰ ਕਿਸ ਤਰ੍ਹਾਂ ਸੇਵ ਕੀਤਾ ਜਾਵੇ ਔਰ ਬੱਚਿਆਂ ਨੂੰ ਸੇਫਟੀ ਨਾਲ ਜਿਹੜਾ ਹੈਗਾ ਉਹਨਾਂ ਦੇ ਘਰ ਤੋਂ ਸਕੂਲ ਤੇ ਸਕੂਲ ਤੋਂ ਘਰ ਤੱਕ ਕਿਵੇਂ ਪਹੁੰਚਦਾ ਕੀਤਾ ਜਾਵੇ। ਤੁਸੀਂ ਨੋਟਿਸ ਕੀਤਾ ਹੋਣਾ ਕਿ ਜਿਹੜੇ ਇੰਸਟੀਟਿਊਸ਼ਨਸ ਕਈ ਵਾਰੀ ਆਪਣੀਆਂ ਟਰਾਂਸਪੋਰਟ ਨਹੀਂ ਹੈਗੀਆਂ ਗੀਆਂ, ਤਾਂ ਉੱਥੇ ਜਿਹੜੇ ਟਰਾਂਸਪੋਰਟ ਦਾ ਕਈ ਵਾਰੀ ਜਿਹੜੇ ਪ੍ਰਾਈਵੇਟ ਟਰਾਂਸਪੋਰਟਰ ਹੈਗੇ ਆ, ਉਹਨਾਂ ਦੀਆਂ ਮਜਬੂਰੀਆਂ ਹੈਗੀਆਂ ਕਿ ਉਹ ਉਹਨੂੰ ਬਹੁਤ ਹਾਈ ਕੁਆਲਿਟੀ ਦਾ ਜਿਹੜਾ ਹੈ ਟਰਾਂਸਪੋਰਟ ਸਿਸਟਮ ਉਹ ਮੁਹੱਈਆ ਨਹੀਂ ਕਰਵਾ ਪਾਉਂਦੇ ਬੱਚਿਆਂ ਨੂੰ। ਸਿੱਟੇ ਵਜੋਂ ਉਹ ਬੱਚੇ ਜਿਹੜੇ ਹੈਗੇ ਆ ਉਹ ਅਨਸੇਫ ਹੋ ਜਾਂਦੇ ਹੈਗੇ ਆ, ਕਿਉਂਕਿ ਰੋਡ ਦੇ ਉੱਪਰ ਚੱਲਣਾ ਤਾਂ ਜਿਹੜਾ ਵਹੀਕਲ ਹੈ ਉਹਦੇ ਜਿੱਥੇ ਉਹਦੀ ਕੁਆਲਿਟੀ ਕੰਮ ਕਰਦੀ ਆ, ਉੱਥੇ ਨਾਲ ਹੈਗਾ ਕਿ ਉਹਦੇ 'ਚ ਬੱਚਿਆਂ ਦੀ ਜਿਹੜੀ ਗਿਣਤੀ ਹੈਗੀ ਆ ਉਹ ਵੀ ਇੱਕ ਲਿਮਟਿਡ ਮਾਤਰਾ ਦੇ ਵਿੱਚ ਹੋਵੇ। That is the big issue. ਪ੍ਰਤੀ ਸੈਕਸ਼ਨ 30 ਬੱਚੇ ਨੂੰ ਹੀ ਇੱਕ ਟੀਚਰ ਜਸਟਿਸ ਕਰ ਪਾਉਂਦਾ। ਫਿਰ ਅਜਿਹਾ ਕਰਨ ਨਾਲ ਇੱਕ